ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਅੱਜ ਸਭ ਤੋਂ ਪਹਿਲਾਂ ਮੈਂ ਉਹ ਮਹਾਨ ਮਹਾਂਪੁਰਖ ਬ੍ਰਹਮ ਗਿਆਨੀ ਸੰਤ ਬਾਬਾ ਕੁੰਦਨ ਸਿੰਘ ਜੀ, ਸੰਤ ਬਾਬਾ ਕੁੰਦਨ ਸਿੰਘ ਜੀ, ਜਿਨ੍ਹਾਂ ਦੇ ਦਰਸ਼ਨ ਦਿਦਾਰੇ ਜਿਹੜੇ ਹੈ ਕਈ ਵਾਰ ਕੀਤੇ ਤੇ ਉਹਨਾਂ ਦੀ ਜਿਹੜੀ ਹੈ ਸੰਗਤ ਕਰਨ ਦਾ ਵੀ ਸੁਭਾਗ ਪ੍ਰਾਪਤ ਹੋਇਆ। ਤੇ ਉਹ ਮਹਾਂਪੁਰਖਾਂ ਦਾ ਅੱਜ ਜਿਹੜਾ ਜਨਮ ਦਿਹਾੜਾ 100 ਸਾਲਾ ਸ਼ਤਾਬਦੀ, ਉਹ ਬਹੁਤ ਹੀ ਨਾਨਕਸਰ ਸੰਪਰਦਾ ਸਮੁੱਚੇ ਖਾਲਸੇ ਪੰਥ ਵੱਲੋਂ ਜਿਹੜੀ ਹੈ ਬਹੁਤ ਹੀ ਚੜ੍ਹਦੀ ਕਲਾ, ਸ਼ਰਧਾ, ਭਾਵਨਾ, ਸਤਿਕਾਰ ਦੇ ਨਾਲ ਆਪਾਂ ਜਿੱਥੇ ਬਾਬਾ ਈਸ਼ਰ ਸਿੰਘ ਜੀ ਮਹਾਂਪੁਰਖ ਨਾਨਕਸਰ ਵਾਲੇ, ਉਹਨਾਂ ਦੇ ਜਨਮ ਸਥਾਨ ਤੇ ਜਿਹੜਾ ਮਨਾਇਆ ਜਾ ਰਿਹਾ ਅੱਜ ਦਾ ਇਹ ਪ੍ਰੋਗਰਾਮ, ਜਿੱਥੇ ਮੈਂ ਜਿਹੜਾ 13 ਮੰਜ਼ਲਾ ਬਾਬਾ ਘਾਦਾ ਸਿੰਘ ਜੀ ਉਹਨਾਂ ਦੇ ਸਥਾਨ ਤੇ ਆਇਆ, ਪਰ ਇਹ ਸਥਾਨ ਦਾ ਨਹੀਂ ਸੀ ਦੱਸਿਆ ਮਹਾਂਪੁਰਖੋ। ਇਹ ਸਥਾਨ ਤੇ ਮੈਂ ਵੀ ਪਹਿਲੀ ਵਾਰੀ ਦਰਸ਼ਨ ਕਰ ਰਿਹਾ। ਜੇ ਪਤਾ ਹੁੰਦਾ ਤਾਂ ਪਹਿਲਾਂ ਹੀ ਇੱਥੇ ਦਰਸ਼ਨ ਕਰ ਜਾਂਦਾ। ਨਾਲ ਹੀ ਇੱਥੇ ਡੇਢ ਕਾ ਪਿੰਡ ਵੀ ਹੈ, ਉੱਥੇ ਬੁੱਢਾ ਦਲ ਦੀ ਛਾਉਣੀ ਹੈ। ਸਾਡਾ ਨਿਹੰਗ ਸਿੰਘ ਜਥੇਬੰਦੀਆਂ ਦਾ, ਖਾਸ ਕਰਕੇ ਬੁੱਢਾ ਦਲ ਦਾ ਤੇ ਨਾਨਕਸਰ ਜਿਹੜੀ ਸੰਪਰਦਾ ਹੈ, ਜਦੋਂ ਵੀ ਮੈਂ ਬਾਬਾ ਕੁੰਦਨ ਸਿੰਘ ਜੀ ਹੋਰਾਂ ਕੋਲੇ 1900 ਬੈਠੇ ਨੇ ਮਹਾਂਪੁਰਖ ਬਾਬਾ ਅਮਰਜੀਤ ਸਿੰਘ ਜੀ, ਬਾਬਾ ਨੀਲੀ ਜੀ, ਬਾਬਾ ਭੀਰੀ ਜੀ, ਇਹ ਬਾਬਾ ਜੀ ਦੇ ਕੋਲ ਅਕਸਰ ਉਹਨਾਂ ਦੇ ਸੇਵਾਦਾਰ ਗੜਵਈ ਦੇ ਰੂਪ 'ਚ ਹੁੰਦੇ ਸੀ। ਤੇ ਜਦੋਂ ਵੀ ਬਾਬਾ ਜੀ ਦੇ ਦਰਸ਼ਨ ਕਰਨ ਵਾਸਤੇ ਆਉਣਾ, ਉਹ ਇੱਕ ਦਰਗਾਹੀ ਤੇ ਇਲਾਹੀ ਉਹਨਾਂ ਦਾ ਨੂਰ ਸੀ ਮਹਾਂਪੁਰਖਾਂ ਦਾ। ਤੇ ਉਹ ਜਿਹੜੇ ਹੈ ਬਹੁਤ ਹੀ ਚੜ੍ਹਦੀ ਕਲਾ ਵਾਲੇ ਮਹਾਂਪੁਰਖ ਸੀ। ਉਹਨਾਂ ਦੇ ਹਮੇਸ਼ਾ ਦਰਸ਼ਨ ਕਰਨੇ। ਮੈਨੂੰ ਉਹ ਵੀ ਸਮਾਂ ਯਾਦ ਹੈ ਜਦੋਂ 1999 ਦਾ ਜਦੋਂ ਆਪਾਂ ਸ਼ਤਾਬਦੀ ਮਨਾਈ ਬਹੁਤ ਹੀ ਵੱਡੇ ਪੱਧਰ ਤੇ ਸ੍ਰੀ ਅਨੰਦਪੁਰ ਸਾਹਿਬ, ਤੇ ਜਿੱਥੋਂ ਮੇਰਾ ਤੇ ਜਿਹੜਾ ਮਹਿਤਾ ਸਾਹਿਬ, ਚਾਵਲਾ ਸਾਹਿਬ ਦਾ ਪ੍ਰੇਮ ਪਿਆਰ ਆਪਸੀ ਬਣਿਆ, ਉਹ ਵੀ ਬਾਬਾ ਕੁੰਦਨ ਸਿੰਘ ਜੀ ਹੋਰਾਂ ਨੇ ਜਦੋਂ ਉੱਥੇ ਛਾਉਣੀ ਬੁੱਢਾ ਦਲ ਗੁਰੂ ਕਾ ਬਾਗ, ਬਾਬਾ ਅਮਰਜੀਤ ਸਿੰਘ ਜੀ ਉਹ ਲੰਗਰ ਦੀ ਨਾਲ ਅਗਵਾਈ ਕਰ ਰਿਹਾ ਸੀ। ਬਾਬਾ ਜੀ ਹੋਰਾਂ ਨੇ ਟਰੱਕਾਂ ਤੇ ਟਰੱਕ ਰਾਸ਼ਨ ਭੇਜਿਆ ਤੇ ਉਹ ਜਿਹੜੇ ਹੈ ਲੰਗਰ ਉਸ ਸਥਾਨ ਤੇ ਲਾਏ। ਤੇ ਜਦੋਂ ਵੀ ਮੈਂ ਬਾਬਾ ਜੀ ਹੋਰਾਂ ਕੋਲੇ ਦਰਸ਼ਨ ਕਰਦਾ ਸੀ ਤੇ ਬਾਬਾ ਜੀ ਹੋਰਾਂ ਨੇ ਹਮੇਸ਼ਾ ਇਹ ਬਚਨ ਜਿਹੜਾ ਸੀ ਮੈਨੂੰ ਜ਼ਰੂਰ ਚੇਤੇ ਕਰਾਉਣਾ ਕਿ ਮੈਂ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਦੇ ਵਿੱਚ ਬਾਬਾ ਸਾਹਿਬ ਸਿੰਘ ਜੀ ਵੇਲੇ ਜਿਹੜਾ ਭਰਤੀ ਹੋਇਆ ਤੇ ਉੱਥੋਂ ਜਿਹੜਾ ਬੁੱਢਾ ਦਲ ਦੇ ਵਿੱਚੋਂ ਹੀ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਤੇ ਬਾਣੀ ਬਾਣੇ ਦੇ ਧਾਰਨੀ ਹੋਇਆ ਸੀ ਮੈਂ। ਉਹ ਮਹਾਂਪੁਰਖਾਂ ਨੇ ਮੈਨੂੰ ਹਮੇਸ਼ਾ ਜਦੋਂ ਵੀ ਬੁੱਢਾ ਦਲ ਦੀ ਗੱਲ ਕਰਨੀ ਤੇ ਬੁੱਢਾ ਦਲ ਵੀ ਜਦੋਂ ਭਾਵੇਂ ਬਾਬਾ ਸਾਹਿਬ ਸਿੰਘ ਜੀ, ਫਿਰ ਬਾਬਾ ਚੇਤ ਸਿੰਘ ਜੀ, ਬਾਬਾ ਸੰਤਾ ਸਿੰਘ ਜੀ ਅਕਸਰ ਹੀ ਜਦੋਂ ਨਾਨਕਸਰ ਦੇ ਇੱਧਰ ਦੀ ਲੰਘਦੇ ਸੀ ਤੇ ਉਹ ਪੜਾਅ ਜ਼ਰੂਰ ਲਾ ਕੇ ਦਲ ਪੰਥ ਦਾ ਜਾਂਦੇ ਸੀ। ਉਵੇਂ ਹੀ ਬਾਬਾ ਨਰੈਣ ਸਿੰਘ ਜੀ, ਉਹ ਵੀ ਬੁੱਢਾ ਦਲ ਦੇ ਅੰਮ੍ਰਿਤਧਾਰੀ ਸੀ ਮਹਾਂਪੁਰਖ, ਸਾਰੇ ਹੀ ਬੁੱਢਾ ਦਲ ਦੇ। ਇਹ ਜਿਹੜਾ ਸਾਰਾ ਇਹਨਾਂ ਦੇ ਨਾਲ ਵਿਰਸਾ ਜਿਹੜਾ ਮਹਾਂਪੁਰਖਾਂ ਦਾ ਜਿਹੜੇ ਨਾਲ ਪ੍ਰੇਮ ਪਿਆਰ ਬਣਿਆ ਹੋਇਆ। ਪਿਛਲੇ ਦਿਨੀਂ ਜਦੋਂ ਮੈਂ ਨਾਨਕਸਰ ਦੇ ਵਿੱਚ ਕਈ ਵਾਰੀ ਮਹਾਂਪੁਰਖਾਂ ਦੇ ਜਿਹੜੇ ਉਤਰਾਅ ਚੜ੍ਹਾਅ ਵੀ ਆਉਂਦੇ ਨੇ ਤੇ ਉਦੋਂ ਵੀ ਖਾਲਸਾ ਪੰਥ ਜਿਹੜਾ ਬੁੱਢਾ ਦਲ ਤੇ ਨਾਲ ਸਾਰੀਆਂ ਹੀ ਨਿਹੰਗ ਜਿੰਨੇ ਮਹਾਂਪੁਰਖਾਂ ਨੇ ਇੱਕ ਵੱਡਾ ਜਿਹੜਾ ਆਪਾਂ ਅੱਜ ਦੇਖ ਰਹੇ ਹਾਂ ਕਿ ਨੈਟ ਦੇ ਜਿਹੜੇ ਸ਼ੌਕੀਨ ਨੇ ਜ਼ਿਆਦੇ ਹੋਏ ਹੋਏ, ਉਹ ਨੈਟ ਵਾਲਿਆਂ ਨੂੰ ਵੀ ਥੋੜ੍ਹਾ ਜਿਹਾ ਧਿਆਨ ਕਰਨਾ ਚਾਹੀਦਾ ਹੈ। ਕਈ ਵਾਰੀ ਸੰਪਰਦਾ ਉਹਦਾ ਜਿਹੜਾ ਇਹ ਨਹੀਂ ਦੇਖਦੇ ਇਹਦਾ ਕੀ ਰੁਤਬਾ ਹੈ, ਸੰਪਰਦਾ ਨੇ ਕਿੰਨੇ ਬ੍ਰਹਮ ਗਿਆਨੀ, ਕਿੰਨੇ ਮਹਾਂਪੁਰਖ ਦਿੱਤੇ ਨੇ, ਤੇ ਉਹ ਜਿਹੜੇ ਹੈ ਆਪਦੇ ਆਪ ਨੂੰ ਹੀ ਪਤਾ ਨਹੀਂ ਕਿੱਡੇ ਕੁ ਹੀਰੋ ਬਣ ਜਾਂਦੇ ਨੇ, ਤੇ ਉਹ ਮਹਾਂਪੁਰਖਾਂ ਦੇ ਪ੍ਰਤੀ ਜਿਹੜੇ ਹੈ ਉਹ ਅਸਥਾਨ ਪ੍ਰਤੀ ਮਾੜੀ ਸ਼ਬਦਾਵਲੀ ਬੋਲਦੇ ਨੇ, ਤੇ ਇਹੋ ਜਿਹੇ ਜਿਹੜੇ ਹੈ ਉਹ ਕਰਨ ਤੋਂ ਬਚਣਾ ਚਾਹੀਦਾ। ਗੁਰੂ ਘਰ ਦੇ ਵਿੱਚ ਦੇਰ ਹੈ, ਅੰਧੇਰ ਨਹੀਂ। ਗੁਰੂ ਘਰ ਦੇ ਵਿੱਚ ਦੇਰ ਹੈ, ਅੰਧੇਰ ਨਹੀਂ। ਆਪਾਂ ਸਾਰੇ ਮਰਿਆਦਾ ਪੁਰਸ਼ੋਤਮ ਆ। ਇਹ ਜਿਹੜੀਆਂ ਵੱਡੀਆਂ ਪੁਰਾਤਨ ਸੰਪਰਦਾਵਾਂ ਨੇ, ਉਹਨਾਂ ਨੂੰ ਸਾਰਾ ਪਤਾ ਹੈ ਇੱਕ ਦੂਜੇ ਦਾ ਕਿੰਨਾ ਮਾਣ ਸਤਿਕਾਰ ਹੈ, ਤੇ ਹਮੇਸ਼ਾ ਆਪਾਂ ਉਵੇਂ ਹੀ ਮਾਣ ਸਤਿਕਾਰ ਰੱਖਣਾ ਹੈ। ਉਦੋਂ ਵੀ ਮੈਂ ਜਿਹੜਾ ਬੋਲਿਆ ਸੀ ਉਸ ਸਥਾਨ ਤੇ, ਤੇ ਕਾਫੀ ਜਿਹੜਾ ਚਰਚਾ ਵੀ ਭਾਵੇਂ ਰਹੀ, ਪਰ ਜਿਹੜਾ ਦੇਖ ਲਓ ਹੁਣ ਕਿੱਧਰ, ਜਿੱਧਰ ਗਏ ਬਾਣੀਏ ਉੱਧਰ ਗਏ ਬਾਜ਼ਾਰ। ਸੋ ਗੁਰੂ ਸਾਹਿਬ ਦੀ ਅਪਾਰ ਕਿਰਪਾ ਹੁੰਦੀ ਹੈ। ਆਪਾਂ ਛੇਤੀ ਜਿਹੜੇ ਭਰਮ ਭੁਲੇਖਿਆਂ 'ਚ ਆ ਜਾਂਦੇ ਆ, ਮਹਾਂਪੁਰਖਾਂ ਦਾ ਹਮੇਸ਼ਾ ਹੀ ਸਤਿਕਾਰ ਜਿਹੜਾ ਉਹ ਕਾਇਮ ਰਹਿੰਦਾ ਹੈ। ਸਾਡੇ ਸਤਿਕਾਰਯੋਗ ਮਾਤਾ ਵਿਪਨਪ੍ਰੀਤ ਕੌਰ ਜੀ, ਭਾਵੇਂ ਮੈਂ ਰਾਤੀ ਮਾਤਾ ਜੀ ਹੋਰਾਂ ਨਾਲ ਬਚਨ ਹੋ ਰਹੇ ਸੀ, ਬਾਜਪੁਰ ਹੈ, ਬਹੁਤ ਦੂਰ ਹੈ, ਨੈਣੀਤਾਲ ਦੇ ਨੇੜੇ ਕਾਸ਼ੀਪੁਰ, ਉੱਥੇ ਸੀ ਮਾਤਾ ਜੀ, ਹੁਣ ਇੱਥੇ ਵੀ ਪਹੁੰਚੇ ਨੇ। ਤੇ ਮਾਤਾ ਜੀ, ਤੁਹਾਡਾ ਵੀ ਬਹੁਤ ਸਤਿਕਾਰ ਹਮੇਸ਼ਾ, ਤੇ ਉੱਥੇ ਹੀ ਸਾਡੀਆਂ ਨਿਹੰਗ ਸਿੰਘ ਜਥੇਬੰਦੀਆਂ, ਸਾਡਾ ਭਾਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਜਾਂ ਕੋਈ ਵੀ ਅਕਾਲ ਤਖਤ ਸਾਹਿਬ ਦੀ, ਜਿੱਥੇ ਮਹਾਨਤਾ ਦੀ ਮਰਿਆਦਾ ਦੀ ਗੱਲ ਹੁੰਦੀ ਹੈ, ਜਿੱਥੇ ਤੇ ਮਹਾਨਤਾ ਦੀ ਗੱਲ ਹੈ, ਉੱਥੇ ਅਸੀਂ ਹਮੇਸ਼ਾ ਸ੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਦੇ ਨਾਲ ਜਿਹੜੇ ਆ ਡਟ ਕੇ ਪਹਿਰਾ ਵੀ ਦਿੰਦੇ ਆ। ਤੇ ਜਿੱਥੇ ਮਾੜੀ ਮੋਟੀ ਕੋਈ ਜੇ ਪੁਰਾਤਨ ਜਥੇਬੰਦੀਆਂ ਹੀ ਭੁੱਲ ਜਾਣਗੀਆਂ ਤੇ ਫਿਰ ਜਿਹੜਾ ਉਹ ਕੋਈ ਵੀ ਨਹੀਂ ਖੜਦਾ। ਮਰਿਆਦਾ ਦੇ ਅਸੀਂ ਧਾਰਨੀ ਆ, ਮਰਿਆਦਾ ਦੇ ਨਾਲ ਹੀ ਆ ਹੁਣ ਇੱਥੇ ਬੈਠੇ ਆ, ਸਾਰੇ ਇਕੱਠੇ ਆ, ਤੇ ਗੁਰੂ ਸਾਹਿਬ ਕਿਰਪਾ ਕਰਨ ਆਪਾਂ ਸਾਰਿਆਂ ਨੂੰ ਆਪਸੀ ਪ੍ਰੇਮ ਪਿਆਰ ਤੇ ਜਿਹੜਾ ਮਿਲ ਬੈਠ ਕੇ ਜਿਹੜੇ ਗੁਰਮਤੇ ਕਰਨ ਦੇ, ਉਹ ਗੁਰੂ ਸਾਹਿਬ ਅੱਗੇ ਸ਼ਤਾਬਦੀਆਂ ਆ ਰਹੀਆਂ ਨੇ, ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਰੇ ਆਪਾਂ ਇਕੱਠੇ ਹੋ ਕੇ ਬਹੁਤ ਵੱਡੀਆਂ ਸ਼ਤਾਬਦੀਆਂ ਮਨਾਈਆਂ। ਮੇਰੇ ਵੇਖਦੇ ਹੀ ਘੱਟੋ ਘੱਟ ਆਪਾਂ 15-20 ਸ਼ਤਾਬਦੀਆਂ ਮਨਾ ਚੁੱਕੇ ਆ। ਆਪਾਂ ਹਮੇਸ਼ਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਾਥ ਦਿੰਦੇ ਆ, ਪਰ ਜਦੋਂ ਸਾਡੀ ਵਾਰੀ ਆਉਂਦੇ ਪ੍ਰਧਾਨ ਜੀ ਥੋੜਾ ਹੱਥ ਘੁੱਟ ਲੈਂਦੇ ਆ। ਤੇ ਖਾਵੇ ਖਰਚੈ ਰਲ ਮਿਲ ਭਾਈ, ਤੋਟ ਨਾ ਆਵੇ ਵਾਧੋ ਜਾਈ। ਬਾਬਾ ਜੀ ਵੀ ਨਰਮ ਹੋ ਜਾਂਦੇ ਨੇ, ਪਤਾ ਨਹੀਂ ਕੀ ਹੈ, ਪਰ ਆਪਾਂ ਤਗੜੇ ਹੋ ਕੇ ਪ੍ਰਧਾਨ ਜੀ ਤੁਸੀਂ ਵੀ, ਤੁਹਾਡੇ ਨਾਲ ਆ ਅਸੀਂ, ਜਿੱਥੇ ਮਰਿਆਦਾ ਦੀ ਗੱਲ ਹੈ ਉਹਦੇ ਤੇ ਤੁਸੀਂ ਵੀ ਪਹਿਰਾ ਦਿਆ ਕਰੋ। ਤੇ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੈ ਕੀ ਹੋਹੋ ਜੋੜੀ, ਗੁਰਮੁਖ ਬੈਠੋ ਸਫਾ ਵਿਛਾਏ। ਆਪਾਂ ਤਿਆਰ ਬਰ ਤਿਆਰ ਰਹੀਏ। ਕਦੇ ਵੀ ਜਿਹੜੇ ਬਚਨ ਹੁੰਦੇ ਨੇ ਉਹ ਕਈ ਵਾਰੀ ਨੈੱਟ ਤੇ ਦੇਖ ਕੇ ਵੀ ਹੁਣ ਇੱਧਰ ਨੂੰ ਜ਼ਿਆਦਾ ਜਾ ਰਿਹਾ ਵਿਊ ਤੇ ਉੱਧਰ ਨੂੰ ਹੀ ਘੁੰਮ ਜਾਂਦੇ ਨੇ, ਇਹ ਨਹੀਂ ਕਦੇ ਵੀ ਦੇਖਣਾ ਚਾਹੀਦਾ। ਜੋ ਸੱਚੀ ਗੱਲ ਹੈ ਉਹਦੇ ਤੇ ਹੀ ਪਹਿਰਾ ਦੇਣਾ ਚਾਹੀਦਾ ਹੈ। ਜੇ ਆਪਾਂ ਇਹ ਦੇਖ ਕੇ, ਜੇ ਕਈ ਵਾਰੀ ਬੀਬੀਆਂ ਦਾ ਕਿਉਂ ਆਪਾਂ ਦੇਖਦੇ ਹਾਂ ਮੋਬਾਈਲ ਨੂੰ, ਤੇ ਜਦੋਂ ਖੋਲੋ ਜੋ ਖੋਲ ਲੋ ਉਹੀ ਆਈ ਜਾਂਦਾ ਹੈ। ਜੇ ਆਪਾਂ ਮਾੜੇ ਕਰਮ ਮਾੜਾ ਦੇਖਾਂਗੇ ਤੇ ਮਾੜਾ ਹੀ ਆਉਂਦਾ ਹੈ। ਤੇ ਉਵੇਂ ਹੀ ਮੈਂ ਬੇਨਤੀ ਕਰਦਾ, ਬਹੁਤ ਹੀ ਉੱਚਾ ਤੇ ਸੁੱਚਾ ਸਥਾਨ ਹੈ ਇਹ। ਮਹਾਂਪੁਰਖਾਂ ਨੇ ਬਹੁਤ ਵੱਡੀਆਂ ਘਾਲ ਕਮਾਈਆਂ ਕੀਤੀਆਂ ਨੇ। ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਧਰਤ ਸੁਹਾਵੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ ਰਾਮ। ਸੋ ਗੁਰੂ ਸਾਹਿਬ ਕਿਰਪਾ ਕਰਨ, ਆਪਾਂ ਸਾਰੀਆਂ ਸ਼ਤਾਬਦੀਆਂ ਅੱਗੇ ਵੀ ਜਿਹੜੇ ਹੁਣ ਆ ਰਹੀ ਹੈ 25 ਨਵੰਬਰ ਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ, ਤੇ ਉਹ ਵੀ ਆਪਾਂ ਪੂਰੀ ਚੜ੍ਹਦੀ ਕਲਾ ਤੇ ਸ਼ਾਨੋ ਸ਼ੌਕਤ ਦੇ ਨਾਲ ਪ੍ਰਧਾਨ ਜੀ ਮਨਾਉਣੀ ਹੈ। ਸਾਰਿਆਂ ਦੇ ਨਾਲ ਗੁਰਮਤੇ ਕਰੋ, ਸਾਰਿਆਂ ਨਾਲ ਪ੍ਰੇਮ ਪਿਆਰ ਆਪਾਂ ਵਧਾ ਕੇ ਤੇ ਇਹ ਕਾਰਜ ਆਪਾਂ ਉਵੇਂ ਹੀ ਚੜ੍ਹਦੀ ਕਲਾ ਦੇ ਨਾਲ। ਮੈਨੂੰ ਉਹ ਵੀ ਸਮਾਂ ਯਾਦ ਹੈ ਜਦੋਂ 1999 ਚ ਕਿੰਨਾ ਜਾਹੋ ਜਲਾਲ ਸੀ ਤੇ ਕਿੰਨਾ ਜਾਹੋ ਜਲਾਲ ਸੀ ਉਹ ਸ਼ਤਾਬਦੀ ਦਾ। ਆਪਾਂ ਉਵੇਂ ਵੱਧ ਚੜ੍ਹ ਕੇ ਉਹ ਸ਼ਤਾਬਦੀਆਂ ਵੀ ਮਨਾਉਣੀਆਂ ਨੇ। ਰਾਜ ਭਾਗ ਤੇ ਆਉਂਦੇ ਜਾਂਦੇ ਰਹਿੰਦੇ ਨੇ। ਖਾਲਸਾ ਜਿਹੜਾ ਜੁਗੋ ਜੁਗ ਅਟਲ ਹੈ ਖਾਲਸੇ ਦਾ ਰਾਜ। ਇਹ ਮਹਾਰਾਜ ਨੇ ਜਿਹੜਾ ਚੱਕਰ ਵੈ ਪਦ ਦਾ ਆਤੁਰ ਭਾਇਓ, ਧਰਮ ਰਾਜ ਭੁੰਚਤ ਗਿਰਵਰ ਕੋ, ਸਮੁੰਦਰੰ ਪਰੰਚੰ ਅਵਚਲ ਰਾਜ ਮਿਲਿਓ ਸੁਰਪੁਰ ਕੋ। ਖਾਲਸੇ ਦਾ ਜਿਹੜਾ ਸਦਾ ਹੀ ਰਾਜ ਜਿਹੜਾ ਕਾਇਮ ਹੈ ਤੇ ਕਾਇਮ ਹੀ ਰਹਿਣਾ। ਇਹ ਤੇ ਜਿਹੜੇ ਦੁਨਿਆਵੀ ਰਾਜ ਆਉਂਦੇ ਜਾਂਦੇ ਰਹਿੰਦੇ ਨੇ। ਸੋ ਗੁਰੂ ਸਾਹਿਬ ਕਿਰਪਾ ਕਰਨ, ਉਹ ਮਹਾਂਪੁਰਖਾਂ ਦੇ ਅੱਜ ਆਪਾਂ 100 ਸਾਲਾ ਜਿਹੜੀ ਉਹਨਾਂ ਦੀ ਜਨਮ ਸ਼ਤਾਬਦੀ ਬਹੁਤ ਹੀ ਸਤਿਕਾਰ ਦੇ ਨਾਲ ਮਨਾ ਰਹੇ ਹਾਂ। ਤੇ ਮੈਂ ਹਮੇਸ਼ਾ ਸਾਰੀਆਂ ਹੀ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਜਿੱਥੇ ਮਹਾਂਪੁਰਖਾਂ ਨੂੰ ਖੁਸ਼ੀਆਂ ਦੇ ਨਾਲ ਜਿਹੜਾ ਨਮਸਕਾਰ ਵੀ ਕਰਦਾ, ਤੇ ਆਪਾਂ ਸਾਰੇ ਮਹਾਂਪੁਰਖਾਂ ਦੇ ਦਰਸਾਏ ਜਿਹੜੇ ਮਾਰਗ ਤੇ ਵੀ ਚੱਲਣਾ। ਨਾਲ ਹੀ ਬੇਨਤੀ ਕਰਦਾ, ਆਪਣਾ ਇੱਥੇ ਆਇਆਂ ਦਾ ਤਾਂ ਹੀ ਸਫਲ ਹੈ ਜੇ ਆਪਾਂ ਜਿਨ੍ਹਾਂ ਗੁਰਸਿੱਖਾਂ ਨੇ ਖੰਡੇ ਬਾਟੇ ਦਾ ਅੰਮ੍ਰਿਤ ਨਹੀਂ ਛਕਿਆ, ਉਹ ਜ਼ਰੂਰ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਬਾਣੀ ਤੇ ਬਾਣੇ ਦੀ ਧਾਰਨੀ ਹੋਵੋ, ਤਿਆਰ ਬਰ ਤਿਆਰ ਹੋਵੋ। ਨਸ਼ਿਆਂ ਦਾ ਜਿਹੜੇ ਸਾਡੇ ਬੱਚੇ ਨੌਜਵਾਨ ਨਸ਼ਿਆਂ ਦੇ ਆਦੀ ਹੋਏ ਹੋਏ ਨੇ, ਉਹ ਨਸ਼ਿਆਂ ਦਾ ਤਿਆਗ ਕਰਨ, ਆਪਣੇ ਮਾਤਾ ਪਿਤਾ ਦੇ ਆਗਿਆਕਾਰੀ ਹੋਣ। ਇੰਨਾ ਕੁਝ ਕਹਿੰਦਾ ਆਇਆ ਤੁਹਾਡੇ ਬਾਬਾ ਗੁਰਜੀਤ ਸਿੰਘ ਜੀ ਤੇ ਬਾਬਾ ਅਮਰਜੀਤ ਸਿੰਘ ਜੀ, ਬਾਬਾ ਗੁਰਚਰਨ ਸਿੰਘ ਜੀ, ਸਾਰੇ ਮਹਾਂਪੁਰਖਾਂ ਦਾ ਬਹੁਤ ਬਹੁਤ, ਜਿਨ੍ਹਾਂ ਨੇ ਪਿਆਰ ਤੇ ਸਤਿਕਾਰ ਹਮੇਸ਼ਾ ਜਿਹੜਾ ਕਾਇਮ ਰੱਖਿਆ ਤੇ ਅੱਗੇ ਵੀ ਗੁਰੂ ਸਾਹਿਬ ਕਿਰਪਾ ਰੱਖਣ, ਇਸੇ ਤਰ੍ਹਾਂ ਕਾਇਮ ਰਵੇ।
ਤੁਹਾਡੇ ਸੰਗਤਾਂ ਤੋਂ ਇੰਨਾ ਕੁਝ ਕਹਿੰਦਾ ਹੋਇਆ ਖਿਮਾ ਦਾ ਜਾਚਕ ਹੋਵਾਂਗਾ। ਵਿਸਰ ਨਾਹੀ ਦਾਤਾਰ, ਆਪਣਾ ਨਾਮ ਦੇਵੋ, ਗੁਣ ਗਾਵਾਂ ਦਿਨ ਰਾਤ, ਨਾਨਕ ਚਾਉ ਇਹੋ।